ਸਤਿ ਸ੍ਰੀ ਅਕਾਲ ਜੀ, D D S ਵੇਖ ਰਹੇ ਸਾਰੇ ਦਰਸ਼ਕਾਂ ਦਾ ਬਹੁਤ ਬਹੁਤ ਸਵਾਗਤ ਜੀ। ਮੈਂ ਤੁਹਾਡਾ ਹਰਭਗਵਾਨ ਸਿੰਘ ਜੀ ਚੀਮਾ। ਅੱਜ ਅਸੀਂ ਪਹੁੰਚੇ ਹਾਂ ਜੀ ਬੁਰਜ ਸੇਢਾ ਵਿਖੇ, ਜਿੱਥੇ N S F A depot holder union ਵੱਲੋਂ ਇੱਕ ਇਜਲਾਸ ਬੁਲਾਇਆ ਜਾ ਰਿਹਾ ਹੈ। ਇਜਲਾਸ ਦੇ ਵਿੱਚ ਜੋ ਵੀ ਪਹੁੰਚ ਰਹੇ ਜ਼ਿਲ੍ਹਾ ਪ੍ਰਧਾਨ, ਪੰਜਾਬ ਪ੍ਰਧਾਨ, ਜਨਰਲ ਸੈਕਟਰੀ ਜੋ ਵੀ ਪਹੁੰਚ ਰਹੇ ਨੇ, ਉਹਨਾਂ ਨਾਲ ਤੁਹਾਨੂੰ ਸਿੱਧੀ ਗੱਲਬਾਤ ਦਿਖਾਵਾਂਗੇ ਅਤੇ ਇਜਲਾਸ ਦੇ ਵਿੱਚ ਜੋ ਵੀ ਨਵੀਆਂ ਨਿਯੁਕਤੀਆਂ ਹੋਣਗੀਆਂ, ਜੋ ਸਰਕਾਰ ਪ੍ਰਤੀ ਡੀਪੂ ਹੋਲਡਰਾਂ ਦਾ ਕੋਈ ਸੁਝਾਅ ਹੋਣਗੇ, ਉਹ ਵੀ ਤੁਹਾਡੇ ਨਾਲ ਰੂਬਰੂ ਕਰਾਵਾਂਗੇ ਜੀ। ਆਓ ਤੁਹਾਨੂੰ ਵਿਖਾਉਂਦੇ ਹਾਂ ਸਿੱਧਾ ਇਜਲਾਸ ਦੀ ਕਵਰੇਜ। ਹਾਂਜੀ ਸਰ, ਜੋ ਅੱਜ ਆਪਾਂ ਆਮ ਇਜਲਾਸ ਤੇ ਪਹੁੰਚੇ ਹੋਗੇ ਤੇ ਤੁਹਾਡਾ ਪਹਿਲਾਂ ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਗੁਰਜੀਤ ਸਿੰਘ ਚੀਮਾ, ਮੈਂ ਜ਼ਿਲ੍ਹਾ ਪ੍ਰਧਾਨ ਮਲੇਰਕੋਟਲਾ।
ਹਾਂਜੀ, ਜੋ ਅੱਜ ਇਜਲਾਸ ਤੇ ਪਹੁੰਚੇ, ਇਹਦੇ ਬਾਰੇ ਤੁਸੀਂ?
ਸਾਡਾ ਸਾਡੀ ਯੂਨੀਅਨ ਨੂੰ ਬਣੀ ਨੂੰ N F S A ਤਿੰਨ ਸੌ ਪਚਵੰਜਾ ਨੂੰ ਤਿੰਨ ਸਾਲ ਹੋ ਗਏ ਨੇ ਜੀ। ਇਹ ਸਾਡਾ ਪਹਿਲਾ ਇਜਲਾਸ ਆ। ਸ- ਸਾਰੇ ਮਤਲਬ ਟੀਮ ਸਾਡੀ ਅੱਜ ਪੰਜਾਬ ਦੇ ਵਿੱਚੋਂ, ਵੱਖ-ਵੱਖ ਜ਼ਿਲ੍ਹਿਆਂ ਵਿੱਚੋਂ ਜ਼ਿਲ੍ਹਾ ਪ੍ਰਧਾਨ, ਬਲਾਕ ਪ੍ਰਧਾਨ ਤੇ ਡੀਪੂ ਹੋਲਡਰ ਹੁੰਮ ਹੁਮਾ ਕੇ ਇੱਥੇ ਪਹੁੰਚ ਰਹੇ ਨੇ ਸਾਰੇ।
ਤੇ ਉਹ ਆਪਣੇ ਸਰਕਾਰ ਪ੍ਰਤੀ ਤੁਹਾਡਾ ਕੀ ਕੀ ਸਮੱਸਿਆਵਾਂ ਨੇ ਡੀਪੂ ਹੋਲਡਰਾਂ ਨੂੰ ਜੀ?
ਸਰ ਸਰਕਾਰ ਦੇ ਪ੍ਰਤੀ ਸਾਨੂੰ ਕਾਫੀ ਮੁਸ਼ਕਲਾਂ ਨੇ ਤੇ ਇੱਕ ਹੁਣ ਜਿਹੜੀ ਨਵੀਂ ਆਈ ਆ ਮੁਸ਼ਕਲ, ਜਿੱਦਾਂ ਉਹਨਾਂ ਨੇ ਨਵੀਆਂ ਵੈਕੈਂਸੀਆਂ ਕੱਢੀਆਂ ਨੇ, ਕਿਉਂਕਿ ਉਹ ਦੋ ਸੌ, ਸਵਾ ਦੋ ਸੌ, ਢਾਈ ਸੌ ਕਾਰਡ 'ਤੇ ਵੀ ਉਹਨਾਂ ਨੇ ਇੱਕ ਇੱਕ ਡੀਪੂ ਹੋਰ ਅਲਾਟ ਕਰਤਾ ਤੇ ਸਾਡਾ ਕਮਿਸ਼ਨ ਆ ਜਿਹੜਾ ਉਹ ਬਹੁਤ ਥੋੜ੍ਹਾ, ਤਕਰੀਬਨ ਆਲ ਇੰਡੀਆ ਵਿੱਚ ਜੋ ਡੀਪੂ ਹੋਲਡਰਾਂ ਦਾ ਹੈਗਾ ਵਾ, ਉਹਨਾਂ ਨੂੰ ਸਾਰਿਆਂ ਨੂੰ ਸਾਡਾ ਕਮਿਸ਼ਨ ਘੱਟ ਆ ਤੇ ਬਹੁਤ ਸਾਡੀਆਂ ਇਸ ਤਰ੍ਹਾਂ ਦੀਆਂ ਸਮੱਸਿਆ ਨੇ ਜੋ ਅੱਜ ਵਿਚਾਰਾਂਗੇ। ਸਾਡੇ ਪ੍ਰਧਾਨ ਜੀ ਆਏ ਹੋਏ ਨੇ ਪੰਜਾਬ ਦੇ, ਸ੍ਰੀ ਰੋਸ਼ਨ ਲਾਲ ਮਿੱਠੂ ਘੈਂਟ ਜੀ। ਇਸ ਇਹਨਾਂ ਦੇ ਵਿਚਾਰ ਅਸੀਂ ਸੁਣਾਂਗੇ, ਜੋ ਵੀ ਇਹਨਾਂ ਦਾ ਗਾਹਾਂ ਸਾਨੂੰ ਫੈਸਲਾ ਹੁਕਮ ਆ, ਅਸੀਂ ਉਸ ਤਰ੍ਹਾਂ ਉਹਨਾਂ ਨਿਭਾਵਾਂਗੇ।
ਧੰਨਵਾਦ।
ਪ੍ਰਧਾਨ ਜੀ, ਕੀ ਨਾਮ ਹੈ ਜੀ ਆਪਣਾ? ਪੁੱਛੋਗੇ।
ਹਾਂਜੀ ਪ੍ਰਧਾਨ ਜੀ, ਤੁਹਾਡਾ ਨਾਮ ਕੀ ਹੈ ਜੀ?
ਮੇਰਾ ਨਾਮ ਰੋਸ਼ਨ ਲਾਲ ਮਿੱਠੂ ਘੈਂਟ, ਪੰਜਾਬ President, Depot Holder Welfare Association, registered number ਤਿੰਨ ਸੌ ਪਚਵੰਜਾ।
ਹਾਂਜੀ ਸਰ, ਜਿਹੜਾ ਪਹਿਲਾ ਇਜਲਾਸ ਹੋ ਰਿਹਾ, ਇਹਦੇ ਵਿੱਚ ਕੀ ਕੀ ਡੀਪੂ
ਸਭ ਤੋਂ ਪਹਿਲਾਂ ਸਾਡੀ ਮੈਨੇਜਮੈਂਟ ਬਣੀ ਨੂੰ ਤਿੰਨ ਸਾਲ ਹੋ ਗਏ। ਅੱਜ ਮੈਨੇਜਮੈਂਟ ਆਪਦੇ ਅਸਤੀਫੇ ਦੇਣ ਜਾ ਰਹੀ ਹੈ ਤੇ ਨਵੀਂ ਮੈਨੇਜਮੈਂਟ ਦਾ ਗਠਨ ਕੀਤਾ ਜਾਊਗਾ। ਜਿਵੇਂ ਅੱਜ ਸਾਰੀ ਸੰਗਤ, ਜਿੰਨੇ ਰਜਿਸਟਰਡ ਮੈਂਬਰ ਹੈ, ਅੱਜ ਸਾਰੇ ਇੱਥੇ ਪਹੁੰਚੇ ਹੈ। ਅੱਜ ਉਹਨਾਂ ਦੀ ਸਹਿਮਤੀ ਨਾਲ ਨਵੀਂ ਮੈਨੇਜਮੈਂਟ ਦਾ ਚੋਣ ਹੋਣੀ ਹੈ ਤੇ ਉਦੋਂ ਗਾਹਾਂ ਜਿਹੜੀ ਵੀ ਰੂਪਰੇਖਾ ਹੈ, ਉਦੋਂ ਗਾਹਾਂ ਨਾਪੀ ਜਾਣੀ ਹੈ।
ਕੀ ਡੀਪੂ ਹੋਲਡਰਾਂ ਦਾ ਕੋਈ ਸਰਕਾਰ ਪ੍ਰਤੀ ਕੋਈ?
ਇਸੇ ਤਿੰਨ ਸੌ ਪਚਵੰਜਾ ਗਠਨ ਹੋਣ ਦਾ ਮਕਸਦ ਹੀ ਇਹ ਹੈ ਵੀ ਜੋ ਸਰਕਾਰ ਪ੍ਰਤੀ ਗਤੀਵਿਧੀਆਂ ਚੱਲ ਰਹੀਆਂ ਤੇ ਜੋ ਸਰਕਾਰ ਸਾਡੇ ਨਾਲ ਅਣਹੋਣ ਅਣਸੁਖਾਵੀਂ ਘਟਨਾ ਵਾਪਰਾ ਰਹੀ ਹੈ, ਜਾਂ ਇੱਕ ਮਰਜ਼ੀ ਨਾਲ ਡਿਪੂ ਦੇਤਾ, ਮਰਜ਼ੀ ਨਾਲ ਬੰਦ ਕਰਤਾ, ਮਰਜ਼ੀ ਨਾਲ, ਆਪਦੀ ਮਰਜ਼ੀ ਨਾਲ ਕੁਝ ਦਿੱਤਾ, ਕਮਿਸ਼ਨ ਦਿੱਤਾ, ਨਾ ਦਿੱਤਾ, ਢਾਈ ਢਾਈ ਸਾਲ ਸਾਨੂੰ ਕਮਿਸ਼ਨ ਨਹੀਂ ਦੇ ਰਹੀ ਜਿਹੜੀ ਸਰਕਾਰ। Time to time National Food Security Act 'ਚ ਕੀ ਲਿਖਿਆ ਹੈ? ਅਗਰ ਜੇ ਕਿਸੇ ਦੀ ਦੋ ਸੌ ਕੁਆਂਟਲ ਕੁਆਂਟੀਟੀ ਹੈ ਤਾਂ ਕਾਨੂੰਨ ਦੇ ਵਿੱਚ ਪਹਿਲਾਂ ਲਿਖਿਆ ਵੀ ਜਿੱਦੇ ਨੈਟ ਨੈਟ ਤੇ ਕੁਆਂਟੀਟੀ ਬੋਲੂਗੀ, ਉਸੇ ਦੇ ਡੀਪੂ ਹੋਲਡਰ ਦੇ ਮਾਰਜਨ ਮਨੀ ਉਹਦੇ ਖਾਤੇ 'ਚ ਪੈਣਾ ਚਾਹੀਦਾ ਹੈ। ਪਰ ਇਹ ਵਧੀਕੀਆਂ ਸਰਕਾਰ ਤਿੰਨ ਤਿੰਨ ਸਾਲ, ਦੋ ਦੋ ਸਾਲ ਜਿਹੜਾ ਸਾਡਾ ਮਾਰਜਨ ਮਨੀ ਦੇ ਰਹੀ। ਇਹਦੇ ਸੰਘਰਸ਼ ਵਾਸਤੇ ਅੱਜ ਇਕੱਤਰ ਹੋਏ ਆ। ਨਵੀਂ ਮੈਨੇਜਮੈਂਟ ਜਿਹੜੀ ਵੀ ਚੁਣੀ ਜਾਊਗੀ, ਉਹਦੇ ਵੱਲੋਂ ਸੰਘਰਸ਼ ਵਿੱਢਿਆ ਜਾਊਗਾ ਸਰਕਾਰ ਦੇ ਖਿਲਾਫ।
ਤੁਹਾਡੀਆਂ ਮੁੱਖ ਮੰਗਾਂ ਕਿਹੜੀਆਂ ਨੇ, ਸਰਕਾਰ ਤੱਕ ਪਹੁੰਚਣੀਆਂ ਚਾਹੀਦੀਆਂ?
ਸਾਨੂੰ ਘੱਟੋ ਘੱਟ ਅਗਰ ਜੇ ਗਰੀਬ ਵਾਸਤੇ ਸਰਕਾਰ ਨੇ ਸਤਾਈ ਰੁਪਏ ਤਰੇਹਠ ਪੈਸੇ ਦੀ ਕਣਕ ਪ੍ਰਤੀ ਜੀ ਪੰਜ ਕਿਲੋ ਰੱਖੀ ਹੈ, ਤਾਂ ਸਾਡਾ ਪਰਿਵਾਰ ਵੀ ਉਸੇ ਕੈਟਾਗਰੀਆਂ 'ਚ ਆਉਂਦਾ ਹੈ ਤੇ ਘੱਟੋ ਘੱਟ ਨੈਸ਼ਨਲ ਫੂਡ ਸਿਕਿਉਰਿਟੀ ਐਕਟ ਇੱਕ ਚਾਰ ਦੋ ਹਜ਼ਾਰ ਪੱਚੀ ਦੇ ਵਿੱਚ ਐਕਟ 'ਚ ਲਿਖਿਆ ਗਿਆ, ਅੱਜ ਐਕਟ ਦੇ ਵਿੱਚ ਮੂਵਮੈਂਟ ਹੋਈ ਹੈ ਵੀ ਘੱਟੋ ਘੱਟ ਇੱਕੀ ਤੋਂ ਇਕੱਤੀ ਹਜ਼ਾਰ ਰੁਪਈਆ ਹਰ ਇੱਕ ਡਿਪੂ ਹੋਲਡਰ ਨੂੰ ਮਿਲਣਾ ਚਾਹੀਦਾ ਹੈ। ਅੱਜ ਇਹਦੇ ਤੇ ਵੀ ਬਹਿਸ ਹੋਊਗੀ, ਵਕੀਲ ਸਾਹਿਬ ਆ ਰਹੇ ਆ। ਇਹ ਵੀ ਬਹੁਤ ਜਲਦੀ ਇੱਕ ਚਾਰ ਪੱਚੀ ਨੂੰ ਰਿਟ ਪਟੀਸ਼ਨ ਦਾਇਰ ਕਰਕੇ ਹਰ ਇੱਕ ਡਿਪੂ ਹੋਲਡਰ ਨੂੰ ਇੱਕੀ ਹਜ਼ਾਰ ਰੁਪਈਆ ਕਣਕ ਘਰੇ ਭੇਜ- ਭੇਜਣੀ ਹੈ, ਵੇਟ ਮਿਲਣਾ, ਗੱਟੇ ਗੱਟਿਆਂ ਦਾ ਵੇਟ ਮਿਲਣਾ। ਅੱਜ ਇਹ ਰੂਪਰੇਖਾ ਤੈਅ ਹੋ ਜੂਗੀ।
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਰੇ ਪੰਜਾਬ ਦੇ ਡਿਪੂ ਹੋਲਡਰ ਅੱਜ ਇਕੱਤਰ ਹੋਏ ਆ। ਜਿਹੜੀ ਸਾਡੀ ਐਸੋਸੀਏਸ਼ਨ ਤਿੰਨ ਸੌ ਪਚਵੰਜਾ ਦੇ ਰਜਿਸਟਰਡ ਮੈਂਬਰ ਹੈ, ਇਹਨਾਂ ਵੱਲੋਂ ਹਾਅ ਦਾ ਹੁੰਗਾਰਾ ਭਰਾ ਭਰਾ ਕੇ ਇਹ ਮੂਵਮੈਂਟ ਅੱਗੇ ਆਪ ਦਾ ਕਾਰਵਾਈ ਸ਼ੁਰੂ ਕਰੂਗੀ।
ਸਰ, ਕੀ ਨਾਮ ਹੈ ਜੀ ਆਪਣਾ?
ਵਿਜੇ ਕੁਮਾਰ।
ਸਰ, ਅੱਜ ਇੱਥੇ ਇਜਲਾਸ ਹੋ ਰਿਹਾ, ਮੁੱਖ ਮਹਿਮਾਨ ਦੇ ਤੌਰ ਤੇ ਪਹੁੰਚੋ, ਕੀ ਕਹਿਣਾ ਚਾਹੁੰਦੇ ਹੋ?
ਬਹੁਤ ਖੁਸ਼ ਹਾਂ ਕਿ ਮੈਨੂੰ ਤਾਂ ਐਸੀ ਉਮੀਦ ਹੀ ਨਹੀਂ ਸੀ ਕਿ ਇੰਨੀ ਜਨਤਾ ਇਕੱਠੀ ਹੋਈ ਹੋਏਗੀ ਤੇ ਇੰਨੇ ਬੰਦਿਆਂ ਦਾ ਏਕਾ ਹੈ, ਤੁਹਾਡੀ ਯੂਨਿਟੀ ਹੈ, ਤੁਸੀਂ ਕੀ ਨਹੀਂ ਕਰ ਸਕਦੇ, ਸਭ ਕੁਝ ਕਰ ਸਕਦੇ ਹੋ ਪੰਜਾਬ ਦੇ ਵਿੱਚ। ਡਿਪੂ ਹੋਲਡਰ ਐਸੋਸੀਏਸ਼ਨ ਬੜੀ ਤਕੜੀ ਐਸੋਸੀਏਸ਼ਨ ਹੈ, ਮਾਮੂਲੀ ਐਸੋਸੀਏਸ਼ਨ ਨਹੀਂ।
ਤੇ ਸਰ, ਕੀ ਮੈਸੇਜ ਦੇਣਾ ਚਾਹੁੰਦੇ ਹੋ ਇੱਥੇ?
ਮੈਸੇਜ ਇਹ ਹੈ ਕਿ ਜੀ ਜੇ ਤੁਸੀਂ ਪ੍ਰੋਫੈਸ਼ਨ ਇਹ ਪਕੜਿਆ ਹੈ ਤਾਂ ਇਹਨੂੰ ਛੱਡੋ ਨਾ, ਇਹ ਲਾਈਫ ਲੌਂਗ ਵਾਲਾ ਪ੍ਰੋਫੈਸ਼ਨ ਹੈ, ਜ਼ਿੰਦਗੀ ਭਰ ਤੁਹਾਨੂੰ ਸਾਥ ਦੇਊਗਾ, ਉਸ ਤੋਂ ਬਾਅਦ ਤੁਹਾਡੇ ਬੱਚਿਆਂ ਨੂੰ ਵੀ ਸਾਥ ਸੰਭਾਲ ਲੂਗਾ ਇਹ ਪ੍ਰੋਫੈਸ਼ਨ। ਸਿਰਫ ਇੱਕੋ ਹੀ ਗੱਲ ਹੈ, ਸਿੰਸੈਰਿਟੀ ਔਰ ਇਮਾਨਦਾਰੀ ਨਾਲ ਕੰਮ ਕਰੋ ਬਸ, ਹੋਰ ਕੁਛ ਨਹੀਂ। ਸਭ ਕੁਝ ਗਵਰਨਮੈਂਟ ਦੇ ਰਹੀ ਹੈ ਤੁਹਾਨੂੰ, ਸਭ ਕੁਝ ਦੇ ਰਹੀ ਹੈ ਗਵਰਨਮੈਂਟ, ਸਭ ਸਭ ਚੀਜ਼ ਦਾ ਪ੍ਰੋਵੀਜ਼ਨ ਹੈ।
ਸਰਕਾਰ
ਐਕਟ ਐਸਾ ਬਣਿਆ ਹੋਇਆ ਹੈ, ਹਰ ਚੀਜ਼ ਦੀ ਪ੍ਰੋਟੈਕਸ਼ਨ ਦਿੱਤੀ ਹੋਈ ਹੈ ਉਸ ਐਕਟ ਦੇ ਵਿੱਚ।
ਤੁਸੀਂ ਯੂਨੀਅਨ ਦਾ ਪੂਰਾ ਸਾਥ ਦਿਓਗੇ? ਕਿਤੇ ਵੀ ਦਿੱਕਤ ਵਗੈਰਾ ਸਰਕਾਰ ਦੀਆਂ ਪਰੇਸ਼ਾਨੀਆਂ ਹੁੰਦੀਆਂ ਨੇ ਅੱਜ ਕੱਲ੍ਹ ਇਹਨਾਂ ਫਿਰ?
ਮੈਂ ਖੁਦ ਬਣਾਈ ਹੈ ਇਹ ਐਸੋਸੀਏਸ਼ਨ, ਮੇਰੇ ਆਫਿਸ 'ਚ ਹੀ ਬਣੀ ਹੈ, ਸਾਰਾ ਕੁਝ ਮੇਰੇ ਆਫਿਸ ਦੇ ਵਿੱਚ ਹੀ ਹੋਇਆ, ਤਾਂ ਮੈਂ ਤਾਂ ਇਹਨਾਂ ਦੇ ਨਾਲ ਹਾਂ ਹਰ ਵਕਤ। ਮੈਂ ਐਸੋਸੀਏਸ਼ਨ ਦੇ ਖਿਲਾਫ ਤਾਂ ਕੁਝ ਚੱਲਣਾ ਨਹੀਂ, ਮੈਂ ਹਮੇਸ਼ਾ ਐਕਟ ਦੀ ਪ੍ਰੋਟੈਕਸ਼ਨ ਦੇ ਨਾਲ ਇਹਨਾਂ ਦੀ ਮਦਦ ਕਰਨੀ ਹੈ ਬਸ।
ਅ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਦੀਪ ਸਿੰਘ ਜੀ।
ਸਰ, ਅੱਜ ਇੱਥੇ ਪਹਿਲਾ ਇਜਲਾਸ ਸ਼ੁਰੂ ਹੋ ਰਿਹਾ, ਕੀ ਕਹਿਣਾ ਚਾਹੋਗੇ?
ਸਾਡਾ ਬੜੀ ਖੁਸ਼ੀ ਦੀ ਗੱਲ ਹੈ ਜੀ, ਸਾਢੇ ਤਿੰਨ ਸਾਲ ਬਾਅਦ ਸਾਡਾ ਪਹਿਲਾ ਹੀ ਆਮ ਇਜਲਾਸ ਸ਼ੁਰੂ ਹੋਇਆ ਹੋ ਹੋ ਰਿਹਾ ਜੀ, ਤੇ ਇਹਦੇ ਵਿੱਚ ਸਾਡਾ ਸਾਢੇ ਤਿੰਨ ਸਾਲ ਦਾ ਜੋ ਵੀ ਲੇਖਾ ਜੋਖਾ ਹੋਇਆ ਅੱਜ ਤੱਕ ਦਾ, ਉਹ ਸਾਰਾ ਅਸੀਂ ਇਹਦੇ ਵਿੱਚ ਕਰਨਾ ਹੈ। ਇਹ ਤੋਂ ਬਾ ਇਹ ਤੋਂ ਇਲਾਵਾ ਜਿਹੜੇ ਪੁਰਾਣੇ ਮੈਂਬਰ ਸੀਗੇ ਸਾਰੇ, ਉਹ ਸਾਰੇ ਅੱਜ ਤੋਂ ਬਾਅਦ ਉਹ ਨਹੀਂ ਹੋਣਗੇ। ਨਵੀਂ ਮੈਂਬਰਸ਼ਿਪ ਦੀ ਚੋਣ ਹੋਊਗੀ। ਜੋ ਵੀ ਸਾਡੇ ਐਗਜ਼ੀਕਿਊਟਿਵ ਮੈਂਬਰ ਹੋਣਗੇ, ਜਿਵੇਂ ਪ੍ਰਧਾਨ ਹੋ ਗਿਆ, ਜਨਰਲ ਸਕੱਤਰ ਹੋ ਗਿਆ, ਖਜ਼ਾਨਚੀ ਹੋ ਗਿਆ, ਸਾਰਿਆਂ ਦੀ ਨਵੀਂ ਚੋਣ ਹੋਣੀ ਹੈ।
ਵਕੀਲ ਸਾਹਿਬ ਅੱਜ ਮੁੱਖ ਮਹਿਮਾਨ ਆਏ ਨੇ, ਸਪੈਸ਼ਲ ਟਾਈਮ ਕੱਢ ਕੇ, ਕੀ ਕਹੋ?
ਸਾਨੂੰ ਵਕੀਲ ਸਾਹਿਬ ਤੇ ਬਹੁਤ ਹੀ ਮਾਣ ਹੈ ਜੀ, ਜਿਨ੍ਹਾਂ ਦੀ ਬਦੌਲਤ ਦੇ ਵਿੱਚ ਸਾਡੀ ਅੱਜ N F S A ਦੇ ਬਦੌਲਤ ਅਸੀਂ ਇੱਥੇ ਖੜ੍ਹੇ ਹਾਂ। ਇਹ ਸਾਡੇ ਵਕੀਲ ਸਾਹਿਬ ਜੀ ਦੀ ਦੇਣ ਹੀ ਹੈ।
ਆਪਦੇ ਸਾਥੀਆਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਅਸੀਂ ਸਾਥੀ ਨੇ ਮੈਸੇਜ ਵੀ ਸਾਰੇ ਭਾਈ, ਜਿਵੇਂ ਆਪਾਂ ਪਹਿਲਾਂ ਚੱਲ ਰਹੇ, ਸਾਰੇ ਇੱਕ ਦੂਜੇ ਦੇ ਨਾਲ ਹੱਥ ਮੋਢੇ ਨਾਲ ਮੋਢਾ ਜੋੜ ਕੇ ਸਹਿਯੋਗ ਕਰੋ, ਤਾਂ ਕਿ ਆਪਾਂ ਸਰਕਾਰ ਦੀਆਂ ਜੋ ਵੀ ਆਪਣੇ ਖਿਲਾਫ ਵਧੀਕੀਆਂ ਹੁੰਦੀਆਂ ਨੇ, ਉਹਨਾਂ ਤੇ ਡ- ਡਟ ਕੇ ਲੜਾਈ ਕਰ ਸਕੀਏ।
ਤੁਹਾਡੀਆਂ ਮੁੱਖ ਮੰਗਾਂ ਕੀ ਨੇ ਸਰਕਾਰ ਤੱਕ ਪਹੁੰਚਾਉਣ?
ਸਾਡੀਆਂ ਮੁੱਖ ਮੰਗਾਂ ਤਾਂ ਸਾਨੂੰ ਇਹ ਹੈ ਵੀ ਜੋ ਕੁਛ ਵੀ ਸਰਕਾਰ ਐਟ ਪ੍ਰੈਜ਼ੈਂਟ ਜੋ ਲਾਗੂ ਕਰੇ, ਉਹੀ ਸਾਨੂੰ ਟਾਈਮ ਸਿਰ ਦੇਈ ਜਾਵੇ। ਕੋਈ ਨਹੀਂ ਸਾਨੂੰ ਤਾਂ ਸਰਕਾਰ ਟਾਈਮ ਸਿਰ ਦੇਣ ਨੂੰ ਤਿਆਰ ਹੈਗੀ। ਕਣਕ ਹੈ, ਕਣਕ ਨਹੀਂ ਮਿਲਦੀ ਸਮੇਂ ਸਿਰ। ਸਾਨੂੰ ਪਹਿਲੇ ਹੀ ਚੋਰ ਬਣਾ ਦਿੰਦੀ ਹੈ ਝੂਠੇ। ਪਹਿਲੀ ਅ, ਕਣਕ ਕਹਿੰਦੇ ਰਿਸੀਵ ਕਰ ਲਓ, ਪਰਚੀਆਂ ਕੱਢ ਲਓ, ਕਣਕ ਭੇਜਦੇ ਨਹੀਂ, ਜਦੋਂ ਕਿ ਕਾਨੂੰਨ ਦੇ ਬਿਲਕੁਲ ਹੀ ਉਲਟ ਹੈ। ਇਹ ਅਸੀਂ ਸਾਡੇ ਵਕੀਲ ਸਾਹਿਬ ਦੀ ਬਦੌਲਤ ਹੀ ਹੈ ਸਾਰਾ ਕੁਝ, ਅਸੀਂ ਲੜਾਈਆਂ ਕਰਦੇ ਹਾਂ। ਹੋਰ ਵੀ ਅੱਗੇ ਸਾਡੇ ਚੱਲਦੇ ਕਮਿਸ਼ਨਾਂ ਸਾਨੂੰ ਅਜੇ ਤੱਕ ਨਹੀਂ ਮਿਲੀਆਂ। ਜੋ ਸਾਨੂੰ ਕਮਿਸ਼ਨਾਂ ਮਿਲੀਆਂ ਨੇ, ਸਾਨੂੰ ਕੋਰਟ ਦੇ ਜ਼ਰੀਏ ਮਿਲੀਆਂ ਨੇ। ਹੋਰ ਵੀ ਜਿਹੜੀਆਂ ਸਾਡੀਆਂ ਡਿਪੂ ਹੋਲਡਰ ਨਾਲ ਸੰਬੰਧਿਤ, ਸਾਨੂੰ ਤਾਂ ਇਹਨਾਂ ਚੀਜ਼ਾਂ ਦਾ ਪਤਾ ਹੀ ਨਹੀਂ ਹੁੰਦਾ ਸੀਗਾ। ਸਾਨੂੰ ਤਾਂ ਜਾਣ ਬੁੱਝ ਕੇ ਚੋਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਹੁੰਦੀ ਸੀ ਸਰਕਾਰ ਦੀ। ਹੁਣ ਸਾਨੂੰ ਇਸ ਚੀਜ਼ ਦਾ ਚਾਨਣ ਹੋ ਗਿਆ, ਸਾਨੂੰ ਜਾਗਰਤਾ ਵੀ ਆ ਗਈ ਵੀ ਕੀ ਕਰਨਾ, ਕੀ ਉਹ ਹੁੰਦਾ।
ਵਕੀਲ ਸਾਹਿਬ ਆਉਂਦੇ ਆ।
ਇੱਧਰ ਦੇਖ ਕੇ ਜੀ, ਇੱਧਰ ਕਰ ਦਿਓ, ਦੇਖ ਕੇ ਆ ਜਾਓ।
ਬਸ ਇੱਥੇ ਖੜ ਜਾ ਇੱਕ ਸਕਿੰਟ। ਆ ਨਾਲ ਹੋ ਜਾ ਮਾੜਾ ਜਿਹਾ, ਬਸ
ਖੁੱਲੇ ਹੋ ਜਾਓ।
ਥੋੜੇ ਪਿੱਛੇ ਨੂੰ ਆ ਜਾਓ ਜੀ। ਆ ਖੜੇ ਇੱਕ ਮਿੰਟ ਸਰ, ਪਲੀਜ਼।
ਪਤਾ ਪਿੱਛੇ ਆ।
ਹੋਏ ਸਾਨੂੰ ਮਿੱਠੂ ਘੈਂਟ ਵਰਗੇ ਮਹਾਕੁੰਭ ਦੇ ਮਹਾ ਲੀਡਰ ਮਿਲੇ ਤੇ ਉਹਨਾਂ ਨੇ ਅੱਗੇ ਇਸ ਕੰਮ ਨੂੰ ਵਧਾਇਆ। ਸੋ ਮੈਂ ਮਿੱਠੂ ਘੈਂਟ ਜੀ ਦਾ ਤੇ ਸਾਡੇ ਵਕੀਲ ਸਾਹਿਬ ਜਿੰਦਲ ਸਾਹਿਬ ਜੀ ਦਾ ਇਸ ਨਗਰ ਦੇ ਵਿੱਚ ਪਹੁੰਚਣ ਤੇ।
ਸਕਦਾ ਜਾਂ ਕੋਈ ਜਾਇਜ਼ ਕਾਰਨ ਵੀ ਨਾ ਹੋਵੇ।
ਦੇਖੋ, ਅੱਜ ਕੱਲ੍ਹ ਦੇ ਕਾਨੂੰਨ ਦੇ ਮੁਤਾਬਕ ਜਨਵਰੀ ਦੋ ਹਜ਼ਾਰ ਤੇਈ ਤੱਕ ਦਾ ਕਾਨੂੰਨ ਇਹ ਸੀ ਕਿ ਡੀਜੀਆਰਓ ਹੀ ਕੰਪੀਟੈਂਟ ਸੀ, ਡੀਜੀਆਰਓ, ਡਿਸਟ੍ਰਿਕਟ ਮੈਜਿਸਟ੍ਰੇਟ ਨੂੰ।
ਸਰਦਾਰ ਵਿਜੇ ਕੁਮਾਰ ਜੀ, ਸ੍ਰੀ ਵਿਜੇ ਕੁਮਾਰ ਜੀ ਐਡਵੋਕੇਟ ਸਾਹਿਬ, ਜਿਨ੍ਹਾਂ ਦੀ ਆਪਾਂ ਨੂੰ ਬੜੀ ਇੰਤਜ਼ਾਰ ਸੀਗੀ ਔਰ ਜਿਨ੍ਹਾਂ ਦੀ ਬਦੌਲਤ ਆਪਣੀ N F S A ਚੱਲ ਰਹੀ ਹੈ, ਜਿਨ੍ਹਾਂ ਦੀ ਬਦੌਲਤ ਅੱਜ ਆਪਾਂ ਇੱਥੇ ਬੈਠੇ ਹਾਂ, ਉਹਨਾਂ ਦੇ ਵਿਚਾਰ ਆਪਣੇ ਡਿਪੂਆਂ ਨਾਲ ਹੀ ਸੰਬੰਧਿਤ, ਆਪਣੇ ਡਿਪੂਆਂ ਦੇ ਭਲੇ ਲਈ, ਆਪਣੇ ਡਿਪੂਆਂ ਦੇ ਫਾਇਦੇ ਲਈ ਆਪਾਂ ਨੂੰ ਦੱਸਣ ਜਾਣਗੇ।
ਉਹ ਚੱਲੀ ਜਾਂਦਾ।
ਕਿਰਪਾ ਕਰਕੇ ਸਾਰੇ ਬੈਠਣ ਦੀ ਕਿਰਪਾ ਕਰਤਾ ਕਰੋ। ਬੈਠੋ ਜੀ। ਮੇਰੇ ਕੋਲੇ ਵੀ ਕੁਝ ਵੀਰਾਂ ਦੇ ਪੁਆਇੰਟ ਆਏ ਸੀਗੇ,
ਚੀਮਾ ਸਾਹਿਬ, ਕੱਟ ਲਿਆ ਕਰੋ, ਉਹ ਚੱਲੀ ਜਾਂਦਾ।
ਕੁਝ ਵੀਰਾਂ ਦੇ ਪੁਆਇੰਟ ਮੇਰੇ ਕੋਲ।
ਸਾਹਿਬ ਸ਼੍ਰੀ ਰੋਸ਼ਨ ਲਾਲ ਮਿੱਟੂ ਘੈਂਟ ਜੀ, ਸਾਡੇ ਬੜੇ ਹੀ ਸਤਿਕਾਰਯੋਗ ਸਾਡੇ ਐਡਵੋਕੇਟ ਜਿੰਦਲ ਸਾਹਿਬ ਜੀ, ਸਾਡੇ ਜਨਰਲ ਸਕੱਤਰ ਸਰਦਾਰ ਗੁਰਦੀਪ ਸਿੰਘ ਜੀ ਅਤੇ ਮੇਰੇ ਬਹੁਤ ਹੀ ਸਤਿਕਾਰਯੋਗ ਪੂਰੇ ਪੰਜਾਬ ਦੇ ਵਿੱਚੋਂ ਆਏ ਮੇਰੇ ਡਿਪੂ ਹੋਲਡਰ ਵੀਰੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੱਲਾਂ ਤਾਂ ਜਿਹੜੀਆਂ ਨੇ ਸਾਰੇ ਹੀ ਵੀਰ ਕਰ ਚੁੱਕੇ ਨੇ ਔਰ ਉਹਦੇ ਵਿੱਚ ਜਿਹੜੇ ਗੱਲਾਂ ਅਸੀਂ ਕਹਿਣੀਆਂ ਚਾਹੁੰਦੇ ਆ, ਉਹ ਕੰਮ ਤਾਂ ਸਾਡੇ ਘੈਂਟ ਸਾਹਿਬ ਇਕੱਲੇ ਹੀ ਕਰਾਈ ਜਾ ਰਹੇ ਆ, ਕਿਉਂਕਿ
ਇਸ ਤੋਂ ਇਲਾਵਾ ਬਾਕੀ ਜਿਹੜੇ ਆਪਣੇ ਖਜ਼ਾਨਚੀ ਖਜ਼ਾਨਚੀ ਕੋਈ ਬਣਨਾ ਚਾਹੁੰਦਾ ਪੈਸੇ ਦਾ ਹਿਸਾਬ ਦਾ, ਬਾਕੀ ਆਪਾਂ ਮੈਂ ਇੱਕ ਗੱਲ ਕਹਿਣੀ ਭੁੱਲ ਗਿਆ, ਮੈਂ ਵਿਸ਼ੇਸ਼ ਤੌਰ ਤੇ ਧੰਨਵਾਦੀ ਹਾਂ ਸਤਪਾਲ ਗਰਗ ਜੀ ਦਾ। ਇਹ ਸਾਰਾ ਰਿਕਾਰਡ ਉਹਨਾਂ ਨੇ ਰੱਖਿਆ, ਇਹ ਉਹਨਾਂ ਦਾ ਮੇਨਟੇਨ ਕਰਿਆ ਹੋਇਆ, ਮੈਂ ਤਾਂ ਪੜ੍ਹ ਕੇ ਸੁਣਾਇਆ। ਧੰਨਵਾਦ ਕਰਦੇ ਆ। ਇੱਕ ਸ਼ਾਇਦ ਕਰਕੇ ਸਭ ਸੁੱਤੇ ਹੀ ਪਏ ਹੋਣਗੇ, ਖੜੇ ਹੋ ਕੇ ਦੱਸੋ ਜੀ ਖਜ਼ਾਨਚੀ ਜੀ। ਇਹ ਆਪਣੇ ਖਜ਼ਾਨਚੀ ਨੇ ਜਿਨ੍ਹਾਂ ਦੇ ਬਦੌਲਤ ਆਪਣਾ ਸਾਰਾ ਪੈਸਾ ਪੂਸਾ ਆਪਾਂ ਨੂੰ ਉਹਨਾਂ ਨੇ ਮੇਨਟੇਨ ਕਰਿਆ। ਹੁਣ ਗਾਹਾਂ ਦੀ ਵਾਰੀ ਖਜ਼ਾਨਚੀ ਕਿਹਨੇ ਬਣਨਾ ਉਹ ਵੀ ਦੱਸ ਦਿਓ। ਇਹ ਵੀ ਠੀਕ ਹੈ। ਮੈਂਬਰ ਕੋਈ ਨਵਾਂ ਬਣਨਾ, ਕੋਈ ਉਹੀ ਪੁਰਾਣੇ ਆ। ਆਪਾਂ ਨੂੰ ਮਾਰਜਨ ਮਨੀ, ਹੁਣ ਆਪਾਂ ਨੂੰ ਮਾਰਜਨ ਵੀ, ਵੀਰੇ ਸੁਣੋ, ਕੋਈ ਗੱਲਾਂ ਨਾ ਕਰੋ ਪਲੀਜ਼, ਗੱਲਾਂ ਨਾ ਕਰੋ। ਆਪਾਂ ਨੂੰ ਮਾਰਜਨ ਮਨੀ ਪੰਜਾਹ ਰੁਪਏ ਤੋਂ ਨੱਬੇ ਰੁਪਏ ਹੋ ਗਈ ਹੈ, ਸਰਕਾਰ ਨੇ ਨੱਬੇ ਰੁਪਏ ਕਰਤੀ। ਇਹ ਵੀ ਆਪਣੇ ਵਕੀਲ ਸਾਹਿਬ ਦੀ ਬਦੌਲਤ ਕਰਵਾਈ ਗਈ ਹੈ। ਆਪਣੇ ਕਈ ਵੀਰਾਂ ਦਾ ਸਵਾਲ ਸੀ ਕਿ ਅੱਗੇ ਹੋਰ ਵੱਧ ਸਕਦੀ ਹੈ ਜਾਂ ਨਹੀਂ, ਜਾਂ ਇੰਨੀ ਹੋ ਰਹੇਗੀ, ਇਹ ਵੀ ਬੜਾ ਨਹੀਂ ਸਵਾਲ ਸੀ। ਮੈਂ ਵਕੀਲ ਸਾਹਿਬ ਜੀ ਨੂੰ ਕਹਿਣਾ ਕੀ ਕਰਕੇ ਇਹਦੇ ਵਿੱਚ ਕੋਈ ਸਾਡਾ ਜਵਾਬ ਸਾਨੂੰ ਕੋਈ ਦਿਓ ਜੀ।
ਜਦੋਂ ਡਿਪੂ ਹੋਲਡਰ ਦੇ ਤੌਰ ਦੇ ਉੱਤੇ ਜੋ ਡਿਪੂ ਹੋਲਡਰ ਦੇ ਤੌਰ ਦੇ ਉੱਤੇ ਇਹ ਰੋਸ਼ਨ ਲਾਲ ਮੇਰੇ ਕੋਲੇ ਆਏ ਦੋ ਹਜ਼ਾਰ ਅੱਠ ਜਾਂ ਨੌਂ ਦੇ ਵਿੱਚ ਲਗਭਗ, ਉਦੋਂ ਰੌਲਾ ਛੇ ਰੁਪਏ ਸਤਾਰਾਂ ਪੈਸੇ ਤੇ ਸੀ। ਇਹਨਾਂ ਦੀ ਲਿਟੀਗੇਸ਼ਨ ਚੱਲਦੀ ਰਹੀ ਦੋ ਹਜ਼ਾਰ ਤੇਰਾਂ ਚੌਦਾਂ ਤੱਕ। ਤੇਰਾਂ ਚੌਦਾਂ ਦੇ ਵਿੱਚ ਇਹ ਪੱਚੀ ਰੁਪਏ ਬਣ ਗਈ ਸੀ। ਇਮੀਡੀਏਟਲੀ ਦੋ ਹਜ਼ਾਰ ਪੰਦਰਾਂ ਦਾ ਨੋਟੀਫਿਕੇਸ਼ਨ ਆ ਗਿਆ, ਜਿਹੜੀ ਬਣੀ ਹੋਈ N F S A, ਉਹਦੇ ਉਹਦੇ ਮੁਤਾਬਕ ਪੱਚੀ ਦੀ ਥਾਂ ਤੇ ਡਬਲ ਹੋ ਗਏ ਸੀ, ਪੰਜਾਹ ਰੁਪਏ ਚੱਲ ਰਹੇ ਸੀ। ਕਾਨੂੰਨ ਹੁਣ ਇਹ ਕਹਿੰਦਾ ਹੈ ਕਿ ਜੀ ਹਰ ਸਾਲ ਜਾਂ ਦੋ ਸਾਲਾਂ ਬਾਅਦ ਜਾਂ ਤਿੰਨ ਸਾਲਾਂ ਦੇ ਬਾਅਦ ਇਹਨੂੰ ਕੁਛ ਨਾ ਕੁਛ ਰਾਈਜ਼ ਕਰੋ, ਕਾਨੂੰਨ ਇਹ ਕਹਿੰਦਾ ਹੈ। ਅਸੀਂ ਸਰਕਾਰ ਦੇ ਮਗਰ ਲੱਗੇ ਹੋਏ ਸੀ ਕਿ ਜੀ ਕੁਛ ਨਾ ਕੁਛ ਕੁਛ ਕਰੋ, ਕੁਛ ਵੀ ਕਰੋ। ਜੋ ਗਵਰਨਮੈਂਟ ਆਫ ਇੰਡੀਆ ਨੇ ਨੱਬੇ ਰੁਪਏ ਕੀਤੇ ਹੋਏ ਹੈ ਤਾਂ ਤੁਸੀਂ ਵੀ ਨੱਬੇ ਰੁਪਏ ਕਰੋ, ਉਹਦੇ ਮੁਤਾਬਿਕ ਕਰੋ ਜਾਂ ਘੱਟ ਕਰੋ, ਜਿੰਨੇ ਵੀ ਕਰਨੇ ਕਰੋ ਉਹਦੇ ਉੱਤੇ। ਅਸੀਂ ਅਲਟੀਮੇਟਲੀ ਉਹਨੂੰ ਨੋਟਿਸ ਦਿੱਤਾ ਕਿ ਜੀ ਅਗਰ ਇੱਕ ਅਗਸਤ ਨੂੰ ਤੁਸੀਂ ਨਹੀਂ ਕਰਤਾ ਇੱਕ ਅਗਸਤ ਤੱਕ, ਤਾਂ ਅਸੀਂ ਹਾਈ ਕੋਰਟ 'ਚ ਆਹ ਰਿਟ ਦੀ ਕਾਪੀ ਦੇ ਰਹੇ ਹਾਂ, ਆਹ ਫਾਈਲ ਕਰ ਲਓ। ਪੱਚੀ ਤਾਰੀਖ ਨੂੰ ਮੈਨੂੰ ਮੈਸੇਜ ਆਇਆ ਕਿ ਜੀ ਉਹ ਕਰਤੀ, ਸਾਰੇ ਦਾ ਸਾਰਾ ਉਹ ਨੱਬੇ ਰੁਪਏ ਦਾ ਆਰਡਰ ਹੋ ਗਿਆ। ਹੁਣ ਕਿਵੇਂ ਹੋਇਆ? ਤੁਹਾਡੀ ਮਿਹਨਤ ਕਰਕੇ, ਮੇਰੀ ਮਿਹਨਤ ਕਰਕੇ ਜਾਂ ਤੁਹਾਡੀ ਕਿਸਮਤ ਕਰਕੇ ਸਮਝੋ, ਉਹ ਨੱਬੇ ਰੁਪਏ ਹੋ ਗਏ। ਇਹ ਨੱਬੇ ਰੁਪਏ ਕੋਈ ਇਹ ਨਹੀਂ ਕਿ ਜੀ ਐਂਡ ਹੈ, ਨੱਬੇ ਰੁਪਏ ਤੋਂ ਵਧਣਗੇ, ਜਿਵੇਂ ਜਿਵੇਂ ਰੇਟ ਵਧਣਗੇ ਉਸ ਉਸ ਤਰੀਕੇ ਨਾਲ ਵਧਣਗੇ। ਉੱਨੀ ਸੌ ਪਚਵੰਜਾ ਦੇ ਵਿੱਚ ਮੇਰੇ ਪੇਰੈਂਟਸ ਡਿਪੂ ਹੋਲਡਰ ਸੀ ਸੰਗਰੂਰ ਦੇ ਵਿੱਚ। ਮੈਂ ਸੰਗਰੂਰ ਨੂੰ ਬਿਲੋਂਗ ਕਰਦਾ, ਤੁਹਾਡੇ ਨਾਲ ਹੀ ਸੰਗਰੂਰ ਹੈ। ਸੰਗਰੂਰ ਉੱਥੋਂ ਮੇਰੀ ਪੜ੍ਹਾਈ ਲਿਖਾਈ ਸਾਰਾ ਕੁਝ ਮੇਰਾ ਉੱਥੋਂ ਦਾ ਹੀ ਹੈ। ਤਾਂ ਉਹ ਸਾਡੇ ਕੋਲ ਚੀਨੀ ਦਾ ਡਿਪੂ ਸੀ, ਉਹ ਪੈਸਿਆਂ ਦੇ ਵਿੱਚ ਹੁੰਦੀ ਸੀ। ਅੱਠ ਆਨੇ ਕਿਲੋ ਚੀਨੀ ਸੀ ਮੇਰੇ ਖਿਆਲ, ਇੱਕ ਪੈਸਾ ਕਮਿਸ਼ਨ ਸੀ। ਉਹ ਇੱਕ ਪੈਸੇ ਤੋਂ ਪੜ੍ਹਦੇ ਹੋਏ ਪੰਜਾਹ ਰੁਪਏ ਬਣ ਗਏ, ਹੁਣ ਨੱਬੇ ਰੁਪਏ ਬਣ ਗਏ। ਵਰਚੁਅਲੀ ਨੱਬੇ ਜਮਾ ਇੱਕੀ, ਇੱਕ ਸੌ ਗਿਆਰਾਂ ਰੁਪਏ ਬਣ ਗਏ। ਇੱਕ ਸੌ ਗਿਆਰਾਂ ਰੁਪਏ ਦੇ ਮੁਤਾਬਕ ਇਹ ਬਣ ਜਾਂਦਾ ਹੈ ਕਿ ਅਗਰ ਸਾਰੇ ਸਾਲ ਦੇ ਵਿੱਚ ਜਿਸ ਤਰ੍ਹਾਂ ਪੰਜ ਕਿਲੋ ਦਿੱਤੀ ਜਾਂਦੀ ਹੈ ਕਣਕ ਇੱਕ ਬੰਦੇ ਨੂੰ, ਸੱਠ ਕਿਲੋ ਕਣਕ ਬਣੀ ਇੱਕ ਮਹੀਨੇ ਦੀ, ਇੱਕ ਸਾਲ ਦੀ। ਅਗਰ ਕਿਸੇ ਅਗਰ ਅਸੀਂ ਕੁਆਂਟੀਟੀ ਸਾਨੂੰ ਨਹੀਂ ਮਿਲੀ ਜਾਂ ਕਮਿਸ਼ਨ ਸਾਨੂੰ ਨਹੀਂ ਮਿਲਿਆ, ਸਿੱਧੀ ਰਿਟ ਪਟੀਸ਼ਨ ਵੀ ਹੋ ਜਾਂਦੀ ਹੈ, ਕਲੇਮ ਵੀ ਫਾਈਲ ਹੋ ਸਕਦਾ, ਸਭ ਕੁਝ ਹੋ ਸਕਦਾ ਹੈ। ਇਸ ਕਰਕੇ ਪੂਰੇ ਦਾ ਪੂਰਾ ਜਰੀਆ ਗਵਰਨਮੈਂਟ ਨੇ ਰੱਖਿਆ ਹੋਇਆ ਹੈ ਇਸੇ ਦੇ ਵਿੱਚ।
ਅਗਰ ਨੇ ਜਾਂ ਏਐਫਐਸ ਵਗੈਰਾ ਹੋ ਗਏ, ਬਿਨਾਂ ਵਜ੍ਹਾ ਕਰਕੇ ਡਿਪੋ ਹੋਲਡਰ ਨੂੰ ਡਰਾਈ ਜਾਂਦੇ ਹੁੰਦੇ ਨੇ, ਤੈਨੂੰ ਆਹ ਕਰ ਦਾਂਗੇ, ਤੈਨੂੰ ਆਹ ਕਰ ਦਾਂਗੇ। ਉਹ ਹੁੰਦਾ ਕਿ ਇਹ ਕੋਈ ਹੈ ਸਾਨੂੰ ਡਰਾਉਣ ਡਰੂਣ ਦਾ ਜਾਂ ਕੋਈ ਸਾਡੇ ਲਈ ਵੀ ਕੁਝ ਕਰਨ ਨੂੰ ਹੈ?
ਦੇਖੋ, ਉਹਦੇ ਵਿੱਚ ਜਿਹੜਾ ਪ੍ਰੋਵੀਜ਼ਨ ਹੈ ਐਕਟ ਦੇ ਵਿੱਚ, ਉਹ ਇਹ ਕਹਿੰਦਾ ਕਿ ਡੀਜੀਆਰਓ ਲੈਵਲ ਦਾ ਇੱਕ ਅਫਸਰ ਹੋਏਗਾ। D G R O mean District Grievance Redressal Officer. ਇਹ ਉਹਦੇ ਵਿੱਚ ਹੀ ਲਿਖ ਰੱਖਿਆ ਐਕਟ ਦੇ ਕਿ ਜੀ ਇਹ ਐਡੀਸ਼ਨਲ ਡਿਪਟੀ ਕਮਿਸ਼ਨਰ ਦੇ ਰੈਂਕ ਦਾ ਹੋਏਗਾ ਘੱਟੋ ਘੱਟ, ਘੱਟੋ ਘੱਟ। ਇਹ ਨਹੀਂ ਕਿ ਜੀ ਤੁਸੀਂ ਸੁਪਰਡੈਂਟ ਪੁਲਿਸ ਨੂੰ ਲਗਾਤਾ ਉੱਥੇ ਜਾਂ।